ਤਾਂ ਨਵੇਂ ਸਾਲ ਦੇ ਦੂਜੇ ਦਿਨ ਪ੍ਰਤਾਪ ਬਗੀਚੇ ਦੇ ਕੋਲ ਸਵੇਰੇ ਕਰੀਬ 5 ਵਜੇ ਇੱਕ ਸ਼ਰਾਬ ਦੇ ਠੇਕੇ ਦੇ ਵਿੱਚ ਅਚਾਨਕ ਭਿਆਨਕ ਅੱਗ ਲੱਗ ਗਈ। ਅੱਗ ਲੱਗਣ ਦੇ ਸਮੇਂ ਠੇਕੇ ਦੇ ਅੰਦਰ ਇੱਕ ਨੌਜਵਾਨ ਕੰਮ ਕਰ ਰਿਹਾ ਸੀ, ਜਿਸ ਦੇ ਵੱਲੋਂ ਰੌਲਾ ਪਾ ਕੇ ਲੋਕਾਂ ਨੂੰ ਅਲਰਟ ਕੀਤਾ ਗਿਆ। ਕੁਝ ਹੀ ਦੇਰ ਦੇ ਵਿੱਚ ਅੱਗ ਕਰਕੇ ਧੂੰਆਂ ਧੂੰਆਂ ਦੂਰ ਦੂਰ ਤੱਕ ਵੇਖਣ ਲੱਗ ਪਿਆ, ਜਿਸ ਕਰਕੇ ਰਾਹਗੀਰਾਂ ਨੇ ਤੁਰੰਤ ਫਾਇਰ ਬ੍ਰਿਗੇਡ ਨੂੰ ਸੂਚਨਾ ਦਿੱਤੀ। ਸੂਚਨਾ ਮਿਲਦੇ ਸਾਰ ਹੀ ਫਾਇਰ ਬ੍ਰਿਗੇਡ ਦੀ ਟੀਮ ਮੌਕੇ ਤੇ ਪੁੱਜੀ ਅਤੇ ਉਹਨਾਂ ਵੱਲੋਂ ਅੱਗ ਬੁਝਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ। ਦਮਕਲ ਕਰਮੀਆਂ ਨੇ ਸਭ ਤੋਂ ਪਹਿਲਾਂ ਠੇਕੇ ਦੇ ਅੰਦਰ ਫਸੇ ਨੌਜਵਾਨ ਨੂੰ ਸੁਰੱਖਿਅਤ ਕੱਢਿਆ ਤੇ ਉਸ ਤੋਂ ਬਾਅਦ ਅੱਗ ਉੱਤੇ ਕਾਬੂ ਪਾਇਆ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਠੇਕੇ ਦੇ ਵਿੱਚ ਰੱਖਿਆ ਹੋਇਆ ਲੱਖਾਂ ਰੁਪਏ ਦਾ ਸਮਾਨ, ਸ਼ਰਾਬ ਦਾ ਸਟਾਕ ਜਲ ਕੇ ਰਾਖ ਹੋ ਚੁੱਕਿਆ ਹੈ। ਮੁੱਢਲੀ ਜਾਂਚ ਦੇ ਵਿੱਚ ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ। ਫਿਲਹਾਲ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋਇਆ।
ਮੈਨੂੰ ਫੋਨ ਆਇਆ ਬਾਬੂ ਜੀ ਦਾ ਕਿ ਉੱਥੇ ਪ੍ਰਤਾਪ ਬਾਗ ਅੱਗ ਲੱਗੀ, ਤੁਸੀਂ ਜਾਓ। ਮੈਂ ਸੇਲਮੈਨ ਨੂੰ ਕੱਢੋ ਉੱਥੇ ਦੇ, ਤਾਂ ਅਸੀਂ ਆਏ ਟਾਈਮ ਦੇ ਮੌਕੇ ਤੇ ਸੇਲਮੈਨ ਕੱਢਿਆ ਇੱਥੇ ਜੀ।
ਸੇਲਸਮੈਨ ਠੀਕ ਆ?
ਹਾਂਜੀ, ਸੇਫ ਹੈਗਾ ਸਾਡਾ ਸੇਲਮੈਨ।
ਅੱਗ ਲੱਗਣ ਦਾ ਕਾਰਨ ਕੋਈ ਪਤਾ ਲੱਗਾ ਹੈ?
ਇਹ ਬਿਜਲੀ ਬਲਾਸਟ ਹੋਈ ਹੈ ਨਾ ਪਿੱਛੇ ਦੁਕਾਨ ਤੇ।
ਸ਼ਾਰਟ ਸਰਕਟ ਹੋਇਆ ਮਤਲਬ? ਕੋਈ ਇਹ ਕਿੰਨੇ ਕੁ ਵਜੇ ਅੱਗ ਲੱਗੀ ਸੀ ਤਕਰੀਬਨ?
ਇਹ ਤਕਰੀਬਨ ਮੈਨੂੰ ਵੀ ਦਫ਼ਤਰ ਦੇ ਫੋਨ ਆਇਆ ਸੀ, ਐਕਚੁਅਲੀ ਪਹਿਲੇ ਜਸਵਿੰਦਰ ਭਾਈ ਨੂੰ ਫੋਨ ਆਇਆ ਸੀ।
ਅੱਛਾ।
4 ਵਜੇ, 4:45 ਵਜੇ ਦੀ ਗੱਲ ਹੈ।
ਠੀਕ ਆ, ਸੇਲਸਮੈਨ ਇੱਕ ਸੀਗੇ, ਦੋ ਸੀਗੇ?
ਇੱਕ ਸਿੰਗਲ।
ਸੇਫ ਆ ਬਿਲਕੁਲ?
ਹਾਂਜੀ, ਸੇਲਮੈਨ ਸੇਫ।
ਕਿੰਨਾ ਕੁ ਸਮਾਨ ਦਾ ਨੁਕਸਾਨ ਹੋ ਗਿਆ ਹੋਣਾ?
ਸਮਾਨ ਦਾ ਨੁਕਸਾਨ ਤਾਂ ਬਾਬੂ ਜੀ ਹੁਣ ਹਿਸਾਬ ਆਪ ਕਰੋਗੇ ਤਾਂ ਹੀ ਲੱਗਣਾ ਸਾਨੂੰ।
ਤਾਂ ਵੀ ਤਕਰੀਬਨ ਕਿੰਨਾ ਕੁ ਪੂਰਾ ਕੁਝ ਬਚਿਆ ਕਿ ਬਿਲਕੁਲ ਹੀ ਖਤਮ ਹੋ ਗਿਆ?
ਵਿੱਚ ਥੋੜਾ ਬਹੁਤ ਬਚਿਆ ਹੈਗਾ, ਥੋੜਾ ਬਹੁਤ ਨੁਕਸਾਨ, ਜ਼ਿਆਦਾ ਨੁਕਸਾਨ ਹੈਗਾ।
ਠੀਕ ਹੈ ਜੀ। ਕੀ ਨਾਮ ਆ ਸਰ ਤੁਹਾਡਾ?
ਮੇਰਾ ਕਪਿਲ ਰਾਣਾ ਜੀ।
ਠੀਕ ਹੈ ਸਰ। ਕਿਸ ਤਰੀਕੇ ਨਾਲ ਅੱਗ ਲੱਗੀ ਠੇਕੇ ਦੇ ਵਿੱਚ? ਤੁਸੀਂ ਸੇਲਸਮੈਨ ਸੀਗੇ?
ਸੁੱਤਾ ਸੀਗਾ ਮੈਂ ਰਾਤ ਸੁੱਤਾ ਸੀਗਾ, ਮੈਨੂੰ ਗਰਮੀ ਲੱਗੀ ਤਾਂ ਸਾਹ ਬੰਦ ਹੋਣ ਲੱਗੇ, ਫਿਰ ਮੈਨੂੰ ਪਤਾ ਲੱਗਾ।
ਅੱਛਾ, ਕਿੰਨੇ ਕੁ ਵਜੇ ਲੱਗੀ ਤਕਰੀਬਨ ਅੱਗ?
4 ਵਜੇ ਮੈਨੂੰ।
4 ਕੁ ਵਜੇ ਲੱਗੀ। ਕੀ ਨਾਮ ਆ ਤੁਹਾਡਾ?
ਸਚਿਨ ਵੀ।
ਕਿੰਨੇ ਸਮੇਂ ਤੋਂ ਕੰਮ ਕਰ ਰਹੇ ਸੀ ਤੁਸੀਂ ਇੱਥੇ?
ਹੋ ਗਏ 3-4 ਮਹੀਨੇ ਹੋ ਗਏ।
ਕੋਈ ਟਾਈਮਿੰਗ ਵਗੈਰਾ ਪਤਾ ਕੋਈ ਕਿੰਨੇ ਕੁ ਵਜੇ, ਕਿੰਨੇ ਕੁ ਵਜੇ ਲੱਗੀ ਆ?
4 ਵਜੇ ਕਹਿੰਦਾ ਸੀ।
4 ਕੁ ਵਜੇ। ਕਿੰਨਾ ਕੁ ਸਮਾਨ ਦਾ ਨੁਕਸਾਨ ਹੋ ਗਿਆ ਹੋਣਾ ਤਾਂ ਵੀ?
ਸਮਾਨ ਤਾਂ ਵੀ ਜ਼ਿਆਦਾ ਹੀ ਹੈ, ਨੁਕਸਾਨ ਤੇ ਹੋਣਾ ਹੀ ਹੈ।
ਕਿਸ ਜਗ੍ਹਾ ਦੇ ਵਿੱਚ ਅੱਗ ਲੱਗੀ, ਕਿਹੜਾ ਠੇਕਾ ਹੈ?
ਪ੍ਰਤਾਪ ਬਾਬੂ।
ਹਾਂਜੀ ਸਰ, ਕਿਸ ਤਰੀਕੇ ਨਾਲ ਅੱਗ ਲੱਗੀ, ਕਿੰਨੇ ਕੁ ਵਜੇ ਲੱਗੀ ਹੈ?
4 ਵਜੇ ਸਾਨੂੰ ਕਾਲ ਆਈ ਵੀ ਸੈਂਟਰ ਤੋਂ ਸ਼ਰਾਬ ਦਾ ਠੇਕਾ ਇੱਕ, ਉੱਥੇ ਅੱਗ ਲੱਗੀ। ਮੌਕੇ ਤੇ ਆ ਕੇ ਦੇਖਿਆ ਤੇ ਇੱਥੇ ਅੱਗ ਬਹੁਤ ਜ਼ਿਆਦਾ ਸੀ। ਤੇ
ਤਕਰੀਬਨ ਕਿੰਨੀਆਂ ਕੁ ਗੱਡੀਆਂ ਲੱਗੀਆਂ ਅੱਗ ਨੂੰ ਬੁਝਾਉਣ ਵਾਸਤੇ?
ਗੱਡੀਆਂ ਚਾਰ ਲੱਗੀਆਂ ਜੀ।
ਕੁਛ ਕੋਈ ਜਾਨੀ ਨੁਕਸਾਨ ਵਗੈਰਾ ਕੋਈ ਹੋਇਆ?
ਨਹੀਂ, ਜਾਨੀ ਨੁਕਸਾਨ ਨਹੀਂ, ਚਲੋ ਠੇਕੇ ਦਾ ਇਹਨਾਂ ਦਾ ਉਹ ਜਲਨਸ਼ੀਲ ਪਦਾਰਥ ਹੁੰਦਾ ਉਹ ਤਾਂ ਚਲੋ।
ਮਾਲੀ ਕਿੰਨਾ ਕੁ ਹੋ ਗਿਆ ਤਾਂ ਵੀ?
ਮਾਲੀ ਨੁਕਸਾਨ ਤੁਹਾਨੂੰ ਮਾਲਕ ਹੀ ਦੱਸਣਗੇ ਇਹਨਾਂ ਦਾ ਕਿੰਨਾ ਕੁ ਅੰਦਰ ਸਟਾਕ ਸੀਗਾ।
ਅੱਛਾ ਜੀ, ਉਹਨਾਂ ਤੋਂ ਮਾਲਕਾਂ ਨਾਲ ਗੱਲਬਾਤ ਹੋਈ, ਕੀ ਕਹਿਣਾ ਉਹਨਾਂ ਦਾ ਤਾਂ ਵੀ?
ਮਾਲਕ ਨਾਲ ਗੱਲ ਹੋਈ ਸੀ, ਉਹ ਕਹਿੰਦੇ ਚਲੋ ਸਵੇਰੇ ਆਪਣਾ ਸਟਾਕ ਦੇਖ ਕੇ ਦੱਸਾਂਗੇ ਕਿੰਨਾ ਸਟਾਕ ਸੀ ਅੰਦਰ।
ਫਾਇਰ ਗੇਟ ਦੀ ਕੋਈ ਕਿੱਟਾਂ ਵਗੈਰਾ ਪਾਈਆਂ ਗਈਆਂ ਸੀ ਅੰਦਰ?
ਹਾਂ, ਸਾਰੇ ਨੇ ਉਹ ਦੇਖੋ ਕਿੱਟਾਂ ਅੰਦਰ ਦੀਆਂ ਪਾਈਆਂ ਹੋਈਆਂ।
ਨਹੀਂ ਨਹੀਂ, ਠੇਕੇ ਦੇ ਅੰਦਰ ਸੀਗੀਆਂ ਫਾਇਰ ਗੇਟ ਦੀ ਕਿੱਟਾਂ ਵਗੈਰਾ?
ਨਹੀਂ, ਇਹਨਾਂ ਦੇ ਅੰਦਰ ਤਾਂ ਕੋਈ ਹਲੇ, ਚਲੋ ਚੈੱਕ ਕਰਾਂਗੇ। ਹਲੇ ਤਾਂ ਚਲੋ ਅੱਗ ਬੁਝਾ ਰਹੇ ਹਾਂ, ਬੁਝਾ ਕੇ ਹਟੇ, ਦੇਖਾਂਗੇ ਵੀ ਸਿਲੰਡਰ ਵਗੈਰਾ ਰੱਖੇ ਨੇ।
ਅੱਗ ਲੱਗਣ ਦਾ ਕਾਰਨ ਕੀ ਸੀਗਾ, ਕੁਝ ਪਤਾ ਲੱਗਾ ਇਸ ਸੰਬੰਧੀ?
ਇਹਨਾਂ ਨੇ ਕਿਹਾ ਵੀ ਬਾਹਰੋਂ ਸ਼ਾਰਟ ਸਰਕਟ ਹੋਇਆ, ਉਹਦੇ ਕਰਕੇ ਅੱਗ ਲੱਗ ਗਈ।
ਹਾਂਜੀ,
ਕੋਈ ਨੀ, ਜਾਂਚ ਕਰਾਂਗੇ, ਚੈਕਿੰਗ ਕਰਕੇ ਫਿਰ।
ਠੀਕ ਹੈ ਜੀ। ਕੀ ਸੀਗੀ?
ਭਾਈ, ਪਤਾ ਕੀ ਗੱਲ ਹੈ, ਅਸੀਂ ਤੇ ਟਾਈਮ ਨਹੀਂ ਦੇਖਿਆ ਨਾ, ਅਸੀਂ ਜਿੱਦਾਂ ਹੀ ਆਏ ਹਾਂ ਤਾਂ ਉੱਠ ਕੇ ਸਾਡੇ ਡਰਾਈਵਰ ਸਾਹਿਬ ਸੈਲਫ ਮਾਰੀ, ਅਸੀਂ ਆ ਗਏ ਨਾ, ਇਹ ਜਾ ਕੇ ਪਤਾ ਲੱਗੂ ਵੀ ਸਾਨੂੰ ਕਿੰਨੇ।
ਤੇ ਇਹ ਕਿੱਦਾਂ ਅੱਗ ਲੱਗੀ, ਕੋਈ ਵਾਰੀ ਪਤਾ?
ਇਹਦੇ ਬਾਰੇ ਮਾਲਕ ਦੱਸਣਗੇ।
ਅੱਛਾ।